ਦਸ ਦਿਨ ਵਰਤ ਲੈਣ ਜਿਨ੍ਹਾਂ ਨੇ ਵਜਨ ਘਟਾਉਣਾਗਾ। ਪੌਣਾ ਕੁ ਚਮਚਾ ਜੀਰੇ ਦਾ ਉਹ ਭਿਉਂ ਦੇਣਾਗਾ, ਉਹਨੂੰ ਮਸਲ ਕੇ ਸਵੇਰੇ ਵੇਲੇ ਮਾੜਾ ਜਿਹਾ ਦਰਲ ਜਿਹਾ ਕਰਕੇ ਉਹ ਪਾਣੀ ਨੂੰ ਉਬਾਲ ਦੇਣਾਗਾ।
ਹਾਂ,
ਕੋਸੇ ਦੇ ਵਿੱਚ ਮਾੜਾ ਜਿਹਾ ਉਹਨੂੰ ਚਮਚਾ ਇੱਕ ਸ਼ਹਿਦ ਦਾ ਮਾਰਨਾ, ਠੀਕ ਹੈ, ਉਹਨੂੰ ਸਵੇਰੇ ਵੇਲੇ ਪੀਓ, ਤੁਹਾਡਾ ਵਜਨ ਘਟ ਜਾਊਗਾ, ਗਰੰਟੀ।
ਗਰੰਟੀ ਆ ਬਾਈ?
ਲੋਕਾਂ ਦੇ ਘਰਾਂ ਤੱਕ ਸ਼ਹਿਦ ਸ਼ੁੱਧ ਪਹੁੰਚਾਓ, ਕਿਉਂਕਿ ਤੁਸੀਂ ਖਾ ਕੇ ਦੱਸੋਗੇ ਵੀ ਹਾਂ ਯਾਰ ਜੇ ਤੁਹਾਡੀ ਖੰਘ ਹੋ ਗਈ, ਠੀਕ ਹੈ, ਤੁਹਾਡੀ ਖੰਘ ਹਟਾਊ ਇਹ ਸ਼ਹਿਦ, ਵੀ ਨਹੀਂ ਹਟਾਉਣੀ ਤਾਂ ਮੇਰੀ ਗਰੰਟੀ ਆ। ਇੱਕ ਚਮਚਾ ਸ਼ਹਿਦ ਦਾ, ਦੋ ਤਿੰਨ ਕਾਲੀਆਂ ਮਿਰਚਾਂ ਕੁੱਟ ਕੇ ਪਾਤੀਆਂ, ਥੋੜਾ ਜਿਹਾ ਆਦੇ ਦਾ ਪਾਣੀ ਪਾਤਾ ਕੱਢ ਕੇ, ਉਹਦਾ ਥੋੜਾ ਜਿਹਾ ਨਮਕ, ਉਹਨੂੰ ਚਟਾਉਣਾ ਹੈਗਾ, ਐ ਖਵਾਉਣਾ ਨਹੀਂ ਹੈਗਾ।
ਹੂੰ
ਦੋ ਤਿੰਨ ਦਿਨਾਂ ਦੇ ਵਿੱਚ ਉਹਦੀ ਬਲਗਮ ਸਾਫ। ਇਹ ਨੈਚੁਰਲ ਆ, ਜਿਵੇਂ ਆਪਾਂ ਨੇ ਮੱਖੀਆਂ ਤੋਂ ਕੱਢ ਲਿਆ ਸੀ ਉਵੇਂ ਇਹਨੂੰ ਕੋਈ ਟੈਂਪਰੇਚਰ ਨਹੀਂ ਦਿੱਤਾ ਹੋਇਆ ਹੈਗਾ, ਵੀ ਇਹਨੂੰ ਉਬਾਲਾ ਨਹੀਂ ਮਰਾਇਆ ਕੰਪਨੀਆਂ ਵਾਂਗੂ, ਨਾ ਇਹਦੇ ਵਿੱਚ ਕੋਈ ਸਿਰਪ ਮਿਲਾਇਆ ਹੋਇਆ।
ਹਾਂ ਹਾਂ, ਅੱਛਾ, ਕੁਛ ਨਹੀਂ ਮਿਲਾਇਆ ਹੋਇਆ
ਜਿੰਨੇ ਜਿੰਨੇ ਕੰਪਨੀਆਂ ਦੇ ਸ਼ਹਿਦ ਨੂੰ ਦਸ ਪਰਸੈਂਟ ਸ਼ਹਿਦ ਪੈਂਦਾ ਇੰਡੀਆ ਦੇ ਵਿੱਚ।
ਕੰਪਨੀਆਂ ਦੇ ਸ਼ਹਿਦ ਦੇ ਵਿੱਚ
ਹਾਂ, ਦਸ ਪਰਸੈਂਟ ਸ਼ਹਿਦ ਹੁੰਦਾ, ਨੱਬੇ ਪਰਸੈਂਟ ਉਹਦਾ ਸਿਰਪ ਆਉਂਦਾ ਹੈਗਾ, ਫਰੂਟ ਸਿਰਪ। ਇਹਦੀ ਯੂ ਐਸ ਏ ਖਰੀਦ ਵੀ ਕਰਦਾ ਹੈਗਾ। ਯੂ ਐਸ ਏ ਇਹਨੂੰ ਜਿਹੜੇ ਵੱਡੀਆਂ ਕੰਪਨੀਆਂ ਨੂੰ ਡਾਲਰ ਦਾ ਰੇਟ ਦਿੰਦਾ ਹੈਗਾ। ਸਾਨੂੰ ਪੈਸਿਆਂ 'ਚ ਲੈ ਕੇ ਮਤਲਬ ਸਾਨੂੰ ਸਾਨੂੰ ਡੇਢ ਸੌ ਹੋ ਗਿਆ, ਸੱਤਰ ਹੋ ਗਿਆ, ਅੱਸੀ, ਪੂਲ ਬਣ ਜਾਂਦਾ ਵਪਾਰੀ ਦਾ।
ਜਿਹਦੇ ਨੇ ਉਹ ਥੋਤੋਂ ਪੈਸੇ ਚ ਲਿਆ।
ਜਿਹੜੇ ਵੱਡੇ ਫਾਰਮਰ ਸੀ ਜਾਂ ਬਹੁਤ ਜ਼ਿਆਦਾ ਮਤਲਬ ਦੋ ਦੋ ਹਜ਼ਾਰ ਬਕਸੇ ਵਾਲੇ ਬਹੁਤ ਜ਼ਿਆਦਾ ਕੰਮ ਛੱਡ ਗਏ, ਜਦੋਂ ਤੁਹਾਡੇ ਕੰਮ ਦਾ ਮੁੱਲ ਹੀ ਨਹੀਂ ਪੈਣਾ ਹੈਗਾ ਯਾਰ।
ਹੂੰ ਹੂੰ
ਆਪਾਂ ਵਾਈਟ ਹਨੀ ਤੱਕ ਕੱਢਿਆ ਹੋਇਆ, ਸ੍ਰੀਨਗਰ ਤੱਕ ਮੱਖੀ ਲਾਉਣੇ ਆ, ਠੀਕ ਹੈ।
ਸ਼੍ਰੀਨਗਰ ਤੱਕ ਬਾਈ ਜੀ।
ਇਹ ਪਹਾੜੀ ਦਾ ਸ਼ਹਿਦ ਆ, ਜਿਵੇਂ ਆਹ ਸਫੈਦੇ ਦਾ ਸ਼ਹਿਦ ਆ, ਟਾਹਲੀ ਦਾ ਹੋ ਗਿਆ, ਜੰਡੀ ਦਾ ਹੋ ਗਿਆ, ਬੇਰੀ ਦਾ ਹੋ ਗਿਆ, ਅਜਮੈਣ ਦਾ ਹੋ ਗਿਆ, ਸੌਂਫ ਦਾ ਹੋ ਗਿਆ, ਧਨੀਏ ਦਾ ਹੋ ਗਿਆ, ਠੀਕ ਹੈ, ਫਲਾਹੀ ਦਾ ਹੋ ਗਿਆ। ਇਹ ਸ਼ਹਿਦ ਐਂ ਚੱਲਦੇ ਰਹਿੰਦੇ ਨੇ, ਖੈਰ ਦਾ ਹੋ ਗਿਆ।
ਫਿਰ ਤੁਸੀਂ ਗੱਲ ਨਹੀਂ ਰੱਖੀ ਕਦੇ ਆਪਦੀ?
ਜੇ ਤੁਸੀਂ ਰੱਖ ਲਓਗੇ, ਉਹ ਕਹਿੰਦੇ ਅਸੀਂ ਖਰੀਦਣਾ ਹੀ ਨਹੀਂ ਤੁਹਾਡਾ ਯਾਰ।
ਖਰੀਦਣਾ ਹੀ ਨਹੀਂ।
ਸਰਕਾਰ ਦਾ ਇਹ ਚੀਜ਼ ਕਿੰਨੀ ਧਿਆਨ ਹੀ ਨਹੀਂ ਹੈਗਾ, ਸਰਕਾਰ ਦਾ ਤਾਂ ਨਹੀਂ ਧਿਆਨ ਹੁੰਦਾ, ਜਿਹੜੀ ਵੀ ਮਰਜ਼ੀ ਸਰਕਾਰ ਆਵੇ, ਪਤਾ ਹੁੰਦਾਗਾ ਵੀ ਇਹ ਕਿੱਤੇ ਦੇ ਵਿੱਚੋਂ ਕਿੰਨੀ ਕਮਾਈ ਆ, ਉਹਦੇ ਵਿੱਚ ਚਾਰ ਪੰਜ ਘਰਾਣੀਆਂ ਵੱਡਿਆਂ ਦਾ ਹੱਥ ਆ।
R M B television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅਕਸਰ ਸਰਦੀਆਂ ਦੇ ਮੌਸਮ ਦੇ ਵਿੱਚ ਘਰਾਂ ਦੇ ਵਿੱਚ ਜਿਹੜੀ ਸ਼ਹਿਦ ਦੀ ਵਰਤੋਂ ਹੁੰਦੀ ਆ ਉਹ ਵੱਧ ਜਾਂਦੀ ਹੈਗੀ। ਇਹ ਗੱਲ ਦੁਹਰਾਈ ਜਾਂਦੇ, ਕਹਿੰਦੇ ਭਾਈ ਜੇਕਰ ਸਰਦੀਆਂ ਦੇ ਮੌਸਮ ਦੇ ਵਿੱਚ ਆਪਾਂ ਦੁੱਧ ਦੇ ਵਿੱਚ ਸ਼ਹਿਦ ਦਾ ਇੱਕ ਚਮਚਾ ਆਪਾਂ ਘੋਲ ਕੇ ਪੀਂਦੇ ਹਾਂ ਤਾਂ ਵਜ਼ਨ ਵੀ ਘਟਦਾ ਹੈ। ਅਜਿਹੇ ਕਈ ਜਿਹੜੇ ਫਾਇਦੇ ਹੁੰਦੇ ਨੇ ਸ਼ਹਿਦ ਦੇ ਜਿਹੜੇ ਦੱਸੇ ਜਾਂਦੇ ਨੇਗੇ, ਪਰ ਜਿਹੜੇ ਲੋਕ ਹੁੰਦੇ ਨੇ ਜਾਂ ਫਿਰ ਕਹਿ ਸਕਦੇ ਕਿ ਆਮ ਜਨਤਾ ਹੁੰਦੀ ਹੈ, ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਬੜੇ ਚੱਲਦੇ ਹੁੰਦੇ ਨੇ ਕਿ ਯਾਰ ਵੀ ਜਿਹੜਾ ਸ਼ਹਿਦ ਦਾ ਮੁੱਲ ਮਿਲ ਰਿਹਾ ਆਪਾਂ ਨੂੰ ਜਾਂ ਫਿਰ ਜਿਹੜੇ ਮੁੱਲ ਸ਼ਹਿਦ ਮਿਲ ਰਿਹਾ ਹੈਗਾ ਕਿ ਵਾਕਈ ਉਹ ਉਹ ਰੇਟ ਉਹੀ ਹੁੰਦਾ ਹੈਗਾ, ਜਾਂ ਫਿਰ ਜਿਹੜਾ ਸ਼ੁੱਧ ਦੀ ਇਹਦੀ ਪਿਓਰਿਟੀ ਕੀ ਹੁੰਦੀ ਹੈਗੀ, ਸ਼ੁੱਧਤਾ ਦੀ ਨਿਸ਼ਾਨੀ ਕੀ ਹੁੰਦੀ ਹੈਗੀ ਸ਼ਹਿਦ ਦੀ। ਕਾਫੀ ਜਿਹੜੇ ਅਜਿਹੇ ਸਵਾਲ ਹੁੰਦੇ ਨੇ ਜਿਹੜੇ ਆਪਣੇ ਦਿਮਾਗ ਦੇ ਵਿੱਚ ਚੱਲਦੇ ਰਹਿੰਦੇ ਨੇਗੇ, ਤੇ ਅੱਜ ਉਹ ਸਵਾਲਾਂ ਦੇ ਉੱਤੇ ਜਾਂ ਫਿਰ ਕਹਾਂਗੇ ਜਿਹੜੇ ਆਪਣੇ ਦਿਮਾਗ ਦੇ ਵਿੱਚ ਉਹ ਥਾਟ ਉੱਠਦੇ ਨੇ, ਉਹ ਥਾਟ ਦੇ ਉੱਤੇ ਅਸੀਂ ਚਾਨਣਾ ਪਾਵਾਂਗੇ। ਬਾਈ ਸਾਡੇ ਨਾਲ ਰਿੰਕੂ ਔਲਖ ਜੀ ਹੋਣਗੇ, ਸ਼ਹਿਦ ਦਾ ਕੰਮ ਕਰਦੇ ਨੇਗੇ, ਸ਼ਹਿਦ ਦਾ ਕਿੱਤਾ ਕਰਦੇ ਨੇਗੇ। ਪਰ ਕਈ ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹਾਂ ਕਿ ਅੱਜ ਕੱਲ੍ਹ ਵੱਡੇ ਵੱਡੇ ਬ੍ਰਾਂਡ ਵਿਕਦੇ ਨੇਗੇ। ਜੇਕਰ ਆਪਾਂ ਉਹਨਾਂ ਦੇ ਵਿੱਚ ਨਾਮ ਲਾ ਲਈਏ, ਆਪਾਂ ਕਾਫੀ ਮੈਂ ਕਹਿੰਦਾ ਚਰਚਾ ਦਾ ਵਿਸ਼ਾ ਹੁੰਦੇ ਨੇਗੇ, ਜੇ ਪਤੰਜਲੀ ਲਾ ਲਈਏ, ਆਪਾਂ ਡਾਬਰ ਲਾ ਲਈਏ, ਕਈ ਅਜਿਹੇ ਜਿਹੜੇ ਨਾਮ ਦੇ ਪ੍ਰੋਡਕਟ ਨੇਗੇ ਜਾਂ ਸ਼ਹਿਦ ਹੈਗਾ ਜਿਹੜਾ ਕਿ ਅਲੱਗ-ਅਲੱਗ ਰੇਟ ਵੱਖ-ਵੱਖ ਮੁੱਲਾਂ ਦੇ ਉੱਤੇ ਮਿਲਦਾ ਹੈਗਾ। ਪਰ ਉਹੀ ਗੱਲ ਦਿਮਾਗ ਦੇ ਵਿੱਚ ਇੱਕ ਸਵਾਲ ਪੈਦਾ ਹੋ ਜਾਂਦੇ ਨੇ ਯਾਰ ਵੀ ਫਲਾਨਾ ਸ਼ਹਿਦ ਸਸਤਾ ਕਿਉਂ ਆਗਾ ਜਾਂ ਫਿਰ ਫਲਾਨੀ ਕੰਪਨੀ ਦਾ ਸ਼ਹਿਦ ਇੰਨਾ ਮਹਿੰਗਾ ਕਿਉਂ ਆਗਾ।
ਅਸਲ ਗੱਲ ਕੀ ਹੋਊਗੀ, ਸਾਰੀਆਂ ਗੱਲਾਂ ਤੇ ਆਪਾਂ ਚਾਨਣਾ ਪਾਵਾਂਗੇ। ਤੇ ਬਾਈ ਹੁਣਾਂ ਕੋਲੋਂ ਜਿਹੜਾ ਸ਼ਹਿਦ ਹੈਗਾ, ਜਦੋਂ ਇਕੱਠੀਆਂ ਕੰਪਨੀਆਂ ਚੱਕਦੀਆਂ ਨੇ, ਕੀ ਰੇਟ ਵਿਕਦਾ ਹੈਗਾ, ਕੱਲੀ ਕੱਲੀ ਗੱਲ ਦੇ ਉੱਤੇ ਚਾਨਣਾ ਪਾਵਾਂਗੇ। ਬਾਈ ਦਾ ਆਪਾਂ ਸਵਾਗਤ ਕਰਦੇ ਹਾਂ। ਬਾਈ ਜੀ, ਕੀ ਹਾਲ ਹੈ? ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਕਿਵੇਂ ਨੇ ਬਾਈ? ਪਹਿਲਾਂ ਤਾਂ ਕਿਰਪਾ ਕੀ ਪੂਰੀ।
ਵਧੀਆ ਜੀ, ਕਿਰਪਾ ਤੁਹਾਡੀ। ਹਾਂਜੀ,
ਬਾਈ ਮੈਂ ਸ਼ਹਿਦ ਤੋਂ ਹੀ ਸ਼ੁਰੂਆਤ ਕਰਾਂਗੇ, ਆਪਾਂ ਸ਼ਹਿਦ ਦੀ ਗੱਲਬਾਤ ਹੀ ਕਰ ਰਹੇ ਹਾਂਗੇ।
ਬਿਲਕੁਲ ਜੀ,
ਜਿਵੇਂ ਇੱਕ ਗੱਲ ਬਈ ਕਹਿ ਨੇ, ਕਹਿੰਦੇ ਨਾ ਮੰਨ ਲਓ ਕੋਈ ਵੀ ਆਪਾਂ ਟੌਪਿਕ ਲੈ ਲਈ ਹਨਾ, ਜਾਂ ਫਿਰ ਕੋਈ ਵੀ ਪ੍ਰੋਡਕਟ ਲੈ ਲਈ, ਜਿਵੇਂ ਆਪਣੇ ਕੋਲ ਸ਼ਹਿਦ ਹੈਗਾ ਅੱਜ, ਹਰ ਇੱਕ ਪ੍ਰੋਡਕਟ ਨੂੰ ਲੈ ਕੇ ਲੋਕਾਂ ਦੇ ਕੋਲ ਸਵਾਲ ਸਵਾਲ ਬਹੁਤ ਹੁੰਦੇ ਨੇਗੇ।
ਬਿਲਕੁਲ ਬਿਲਕੁਲ ਜੀ,
ਮੈਂ ਪਹਿਲਾਂ ਤਾਂ ਤੁਹਾਨੂੰ ਇਹੀ ਸਵਾਲ ਪੁੱਛਣਾ ਚਾਹੂੰਗਾ, ਸ਼ਹਿਦ ਤੁਸੀਂ ਤਿਆਰ ਕਰ ਦਿਓਗੇ, ਸ਼ਹਿਦ ਜਿਵੇਂ ਗੱਲ ਕਹੀ ਜਾਂਦੀ ਹੈ, ਕਹਿੰਦੇ ਭਾਈ ਸ਼ਹਿਦ ਦੀ ਜਿਹੜੀ ਮੁੱਲ ਮਿਲਦਾ ਉਹ ਮੁੱਲ ਅਸਲ ਹੁੰਦਾ ਨਹੀਂ, ਕਹਿੰਦੇ ਵਧਾ ਚੜਾ ਕੇ ਦਿੱਤਾ ਜਾਂਦਾ, ਕਿਉਂਕਿ ਕਈ ਬ੍ਰਾਂਡ ਇਹੋ ਜਿਹੇ ਵੀ ਨੇ ਜਿਹੜੇ ਬਹੁਤ ਘੱਟ ਰੇਟਾਂ ਦੇ ਵਿੱਚ ਜਿਵੇਂ ਗਲੀਆਂ ਦੇ ਵਿੱਚ ਫਿਰਦੇ ਹੁੰਦੇ ਨੇਗੇ ਬਾਲਟੀਆਂ ਚੱਕੀ, ਉਹਨਾਂ ਕੋਲੋਂ ਘੱਟ ਰੇਟ ਤੇ ਵੀ ਸ਼ਹਿਦ ਮਿਲ ਜਾਂਦਾ ਹੈਗਾ।
ਬਿਲਕੁਲ।
ਉਹ ਉਹ ਸ਼ਹਿਦ ਦਾ ਫਰਕ ਹੁੰਦਾ ਹੈਗਾ, ਕੁਆਲਿਟੀ ਦਾ ਫਰਕ ਹੁੰਦਾ ਜਾਂ ਸੇਮ ਹੀ ਹੁੰਦਾ ਬਾਈ?
ਨਹੀਂ, ਉਹ ਦੇਖੋ, ਉਹ ਅੱਡ ਇੱਕ ਤਰ੍ਹਾਂ ਦਾ ਉਹਨਾਂ ਦਾ ਅੱਡ ਧੰਦਾ ਗਾ, ਜਿਹੜੇ ਉਹ ਕਹਿੰਦੇ ਨੇ ਵੀ ਅਸੀਂ ਚੋ ਕੇ ਲੈ ਕੇ ਆਇਆਂਗੇ, ਉਹਦੇ ਨਾਲ ਲੜਾਈ ਨਹੀਂ ਹੈਗੀ ਕੋਈ ਸਾਡੀ।
ਹਾਂ ਹਾਂ ਹੂੰ
ਸਾਡੀ ਲੜਾਈ ਤਾਂ ਇਹ, ਅਸੀਂ ਬਹੁਤ ਜ਼ਿਆਦਾ ਕੁਆਂਟੀਟੀ ਸ਼ਹਿਦ ਪੈਦਾ ਕਰਦੇ ਹਾਂ, ਮੱਖੀਆਂ ਕਰਦੀਆਂ, ਅਸੀਂ ਤਾਂ ਲੈ ਕੇ ਜਾਣ ਵਾਲੇ ਆ ਇੱਕ ਮੰਨ ਕੇ ਚੱਲੋ ਮੱਖੀਆਂ ਨੂੰ।
ਹੂੰ ਹੂੰ
ਜਿਵੇਂ ਹੁਣ ਮੱਖੀ ਆਪਣੀ ਅਲਬਰ ਲੱਗੀ ਹੋਈ ਹੈ ਜੀ, ਉੱਥੋਂ ਤਕਰੀਬਨ ਉਹ ਸਾਰੇ ਫਾਰਮਰ ਜਿੰਨੇ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਜਿਹੜੇ ਕਿੱਤਾ ਕਰਦੇ ਨੇ ਸਾਰੇ, ਕੋਈ ਰਾਜਸਥਾਨ ਬੈਠਾ ਗਾ, ਕੋਈ ਹਰਿਆਣੇ ਬੈਠਾ ਗਾ, ਅੱਡੋ ਅੱਡ ਜਿੱਥੇ ਸਰ੍ਹੋਂ ਦੀ ਬੈਲਟ ਆ, ਕੋਈ ਯੂਪੀ ਬੈਠਾ ਗਾ ਜਿੱਥੇ ਸਰ੍ਹੋਂ ਦੀ ਖੇਤੀ ਹੁੰਦੀ ਆ।
ਜੀ, ਹੂੰ ਹੂੰ ਹੂੰ
ਸਰ੍ਹੋਂ ਦੇ ਸ਼ਹਿਦ ਦੀ ਕੁਆਂਟੀਟੀ ਸਭ ਤੋਂ ਵੱਧ ਹੁੰਦੀ ਆ, ਕਿਉਂਕਿ ਲੰਬਾ ਸੀਜ਼ਨ ਹੁੰਦਾ।
ਜੀ।
ਸਰ੍ਹੋਂ ਦੋ ਮਹੀਨਿਆਂ ਵਾਂਗੂ ਸਰ੍ਹੋਂ ਦਾ ਫੁੱਲ ਰਹਿੰਦਾ ਹੈਗਾ, ਹੋਰ ਕੋਈ ਉਹਨਾਂ ਫੁੱਲ ਨਹੀਂ ਰਹਿੰਦਾ, ਸਾਰੇ ਹੀ ਸ਼ਹਿਦ ਜੰਮਦਾ ਗਾ।
ਹੂੰ ਹੂੰ ਹੂੰ
ਉਰੇ ਵਿਕਦਾ ਨਹੀਂ ਉਹ, ਇੱਥੇ ਵਿਕਦਾ ਨਹੀਂ।
ਇੱਥੇ ਵਿਕਦਾ ਨਹੀਂ,
ਤੁਸੀਂ ਆਖੋ ਯਾਰ ਇਹ ਤਾਂ ਖੰਡ ਦੇਤੀ ਯਾਰ, ਪਰ ਮੈਂ ਵੇਚਦਾ ਗਾ, ਮੈਨੂੰ ਕਈ ਸਾਲ ਹੋ ਗਏ ਲੈ ਕੇ ਜਾਂਦੇ ਨੇ ਲੋਕ, ਕਿਉਂਕਿ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਦਾ ਗਾ ਉਹ।
ਹੂੰ ਹੂੰ
ਪਰ ਇਹ 'ਚ ਵੱਡੀ ਗੱਲ ਆ ਹਰਦੀਪ ਵੀ ਇਹ ਐਕਸਪੋਰਟ ਵੀ ਹੁੰਦਾ ਗਾ, ਇਹਦੀ ਯੂ ਐਸ ਏ ਖਰੀਦ ਵੀ ਕਰਦਾ ਗਾ।
ਯੂ ਐਸ ਏ।
ਹਾਂ, ਯੂ ਐਸ ਏ ਖਰੀਦ ਕਰਦਾ ਗਾ, ਠੀਕ ਹੈ।
ਹੂੰ
ਯੂ ਐਸ ਏ ਇਹਨੂੰ ਜਿਹੜੇ ਵੱਡੀਆਂ ਕੰਪਨੀਆਂ ਨੂੰ ਡਾਲਰ ਦਾ ਰੇਟ ਦਿੰਦਾ ਗਾ, ਯੂ ਐਸ ਏ ਡਾਲਰ 'ਚ ਉਹਨਾਂ ਨੂੰ ਰੇਟ ਦਿੰਦਾ।
ਮਤਲਬ ਤੁਹਾਡੇ ਤੋਂ ਲੈ ਕੇ ਅੱਗੇ ਕੰਪਨੀਆਂ ਨੂੰ ਡਾਲਰ ਦੇ ਰੇਟ ਦੇ ਵਿੱਚ ਵੇਚਦੇ ਨੇ ਉਹ, ਤੁਹਾਡੇ ਤੋਂ ਪੈਸੇ ਚ ਲਿਆ।
ਸਾਨੂੰ ਪੈਸਿਆਂ 'ਚ ਲੈ ਕੇ ਮਤਲਬ ਸਾਨੂੰ ਸਾਤੋਂ ਡੇਢ ਸੌ ਹੋ ਗਿਆ, ਸੱਤਰ ਹੋ ਗਿਆ, ਅੱਸੀ, ਵਪਾਰੀ ਦਾ ਪੂਲ ਬਣ ਜਾਂਦਾ ਹਰਦੀਪ ਇੱਥੇ।
ਹੂੰ
ਵਪਾਰੀ ਨੇ ਸਰਵੇ ਕਰਾ ਲਿਆ ਵੀ ਯਾਰ ਵੀ ਇੰਨਾ ਸ਼ਹਿਦ ਫੀਲਡ ਦੇ ਵਿੱਚ ਆ, ਠੀਕ ਹੈ।
ਹੂੰ ਹੂੰ
ਉਹਨੂੰ ਪਤਾ ਲੱਗ ਗਿਆ ਵੀ ਇਹ ਵੇਚਣਗੇ ਵੇਚਣਗੇ, ਕਿੱਲੋ ਦੇ ਹਿਸਾਬ ਨਾਲ ਨਹੀਂ ਵਿਕਦਾ ਹੈਗਾ, ਠੀਕ ਹੈ।
ਹੂੰ ਜੀ। ਹੂੰ
ਕਿੱਲੋ ਕਦੋਂ ਵਿਕਿਆ, ਕਿਉਂਕਿ ਸਾਡੇ ਜਿਹੜੇ ਖਰਚੇ ਨੇ, ਫਾਰਮਾਂ ਦੇ ਖਰਚੇ, ਲੇਬਰ ਦੇ ਖਰਚੇ, ਆਪਦੇ ਘਰ ਦੇ ਖਰਚੇ, ਠੀਕ ਹੈ, ਬਹੁਤ ਜ਼ਿਆਦੇ ਨੇ, ਠੀਕ ਹੈ।
ਹੂੰ ਹੂੰ ਹੂੰ
ਇਹਨੂੰ ਐਡੀ ਦੂਰ ਚੱਕੀ ਫਿਰਦੇ ਆ, ਉੱਥੇ ਹੀ ਰਹਿਣੇ ਆ। ਤੇ ਉਹਨੂੰ ਪਤਾ ਲੱਗ ਗਿਆ, ਉਹਨੂੰ ਪਤਾ ਵੀ ਇਹ ਵੇਚੂਗਾ ਹੀ ਵੇਚੂਗਾ ਨਾ, ਪੂਲ ਬਣ ਗਿਆ। ਚਾਰ ਵਪਾਰੀ ਇਕੱਠੇ ਵੀ, ਤੈਨੂੰ ਕਿੰਨੇ ਟੀਨ ਦੀ ਲੋੜ ਆ? ਉਹ ਕਹਿੰਦਾ ਮੈਨੂੰ ਵੀਹ ਹਜ਼ਾਰ ਬਾਲਟੀ ਦਿਓ, ਕਹਿੰਦਾ ਮੈਨੂੰ ਪੰਜਾਹ ਹਜ਼ਾਰ ਦਿਓ, ਕਹਿੰਦਾ ਸੱਤਰ ਹਜ਼ਾਰ ਦੀ। ਕਹਿੰਦੇ ਵੀ ਆਪਾਂ ਬਹੱਤਰ ਤੋਂ ਵੱਧ ਕਰਨਾ ਨਹੀਂ ਰੇਟ
ਬਹੱਤਰ ਰੁਪਏ ਕਿਲੋ ਬਾਈ,
ਕਿੱਲੋ। ਹਾਂ, ਮੰਨ ਕੇ ਚੱਲੋ ਸਤੱਤਰ ਤੱਕ, ਸੱਤਰ ਤੱਕ, ਪਝੱਤਰ ਤੱਕ, ਪੈਂਹਠ ਰੁਪਏ ਵੀ ਖਰੀਦਦੇ ਨੇ ਯਾਰ, ਹੋਰ ਗੱਲ ਖਤਮ ਕਰ, ਪੈਂਹਠ।
ਪੈਂਹਠ
ਹਾਂ, ਜਿਹੜੀ ਖੰਡ ਹੈ ਇਸ ਟਾਈਮ ਬਿਆਲੀ ਤਰਤਾਲੀ ਰੁਪਏ, ਚੁਤਾਲੀ ਰੁਪਏ ਖੰਡ ਦਾ ਰੇਟ ਹੋਊਗਾ, ਠੀਕ ਹੈ।
ਜੀ।
ਉਦੋਂ ਬਾਅਦ ਡੇਢ ਸੌ ਰੁਪਏ ਕਿੱਲੋ ਤੱਕ ਇਹ ਸਰ੍ਹੋਂ ਦਾ ਸ਼ਹਿਦ ਜਾਂਦਾ ਗਾ।
ਇਹਦੀ ਇੱਥੇ ਲੋਕਾਂ 'ਚ ਕਦਰ ਨਹੀਂ ਹੈ, ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹਦੇ ਕਿੰਨੇ ਗੁਣ ਨੇ।
ਪਰ ਬਾਈ ਦੇਖੋ, ਜਿਵੇਂ ਤੁਸੀਂ ਕਿਹਾ ਹੈਗਾ ਤੁਹਾਡੇ ਕੋਲੇ, ਦੇਖੋ ਤੁਸੀਂ ਨੇ ਮੰਨ ਲਾ ਜਿਵੇਂ ਪਹਿਲਾਂ ਮੱਖੀ ਲਾਈ ਬਈ, ਡੱਬੇ ਦਾ ਖਰਚਾ, ਮੱਖੀ ਦਾ ਖਰਚਾ, ਲੇਬਰ ਦਾ ਖਰਚਾ, ਤੁਹਾਡਾ ਆਪਦਾ ਆਉਣ ਜਾਣ ਦਾ, ਫਿਰ ਸ਼ਹਿਦ ਚੋਣਾ, ਇਹ ਫਿਰ ਜਿਵੇਂ ਤੁਸੀਂ ਚਲੋ ਪੈਂਹਠ ਕਿਹਾ, ਚਲੋ ਪੈਂਹਠ ਵੀ ਛੱਡ ਦੋ, ਆਪਾਂ ਪਝੱਤਰ ਦਾ ਸੱਤਰ ਪਝੱਤਰ ਦਾ ਗੱਲ ਕਰਦੇ, ਸੱਤਰ ਪਝੱਤਰ ਦਾ ਫਿਰ ਬਈ ਮੁੱਲ ਇੰਨਾ ਖਰਚਾ ਪੈਂਦਾ ਹੀ ਨਹੀਂ ਹੁਣ
ਬਿਲਕੁਲ ਜੀ। ਹੂੰ ਬਿਲਕੁਲ। ਹਾਂ, ਨਹੀਂ ਮੁੜਦਾ, ਨਹੀਂ ਮੁੜਦਾ ਹੈਗਾ। ਸੌ ਰੁਪਏ ਕਿੱਲੋ ਸਾਨੂੰ ਪੈ ਜਾਂਦਾ, ਮੰਨ ਕੇ ਚੱਲੋ ਸਾਨੂੰ ਪੈ ਜਾਂਦਾ।
ਸੌ ਤੁਹਾਨੂੰ ਪੈਂਦਾ।
ਉਹ ਤਾਂ ਇੱਕ ਇਹ ਆ ਵੀ ਕਾਫੀ ਜ਼ਿਆਦਾ ਕਿੱਤਾ ਖਤਮ ਹੋ ਗਿਆ। ਜਿਹੜੇ ਜਦੋਂ ਦਾ ਮੈਂ ਕੰਮ ਕਰਦਾਗਾ, ਅਸੀਂ ਤਾਂ ਬਚੇ ਹੋਏ ਹਾਂ, ਅਸੀਂ ਥੋੜ੍ਹੇ ਜਿਹੇ ਘੱਟ ਬਾਕਸ ਰੱਖਦੇ ਹਾਂ, ਆਪ ਥੋੜ੍ਹੀ ਜਿਹੀ ਮਿਹਨਤ ਕਰ ਲੈ।
ਹੂੰ ਹੂੰ ਹੂੰ
ਜਿਹੜੇ ਵੱਡੇ ਫਾਰਮਰ ਸੀ ਜਾਂ ਬਹੁਤ ਜ਼ਿਆਦਾ ਮਤਲਬ ਦੋ ਦੋ ਹਜ਼ਾਰ ਬਕਸੇ ਵਾਲੇ ਬਹੁਤ ਜ਼ਿਆਦਾ ਕੰਮ ਛੱਡ ਗਏ, ਜਦੋਂ ਤੁਹਾਡੇ ਕੰਮ ਦਾ ਮੁੱਲ ਹੀ ਨਹੀਂ ਪੈਣਾ ਹੈਗਾ ਯਾਰ, ਠੀਕ ਹੈ।
ਹੂੰ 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 ਮੁੱਲ ਹੀ ਨਹੀਂ ਪੈਣਾ, ਬਿਲਕੁਲ।
ਪਰ ਇੱਕ ਇਹ ਵੀ ਹੁੰਦਾ, ਜਦੋਂ ਅਸੀਂ ਫਾਰਮ ਤੋਰਦੇ ਹਾਂ, ਉਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ। ਮਤਲਬ ਇੱਥੋਂ ਗੱਡੀਆਂ ਵਾਲਿਆਂ ਨੂੰ ਭਾੜਾ ਮਿਲ ਗਿਆ, ਠੀਕ ਹੈ, ਚਾਹੇ ਮਲੇਰਕੋਟਲੇ ਯੂਨੀਅਨ ਚੋਂ ਗੱਡੀਆਂ ਲੈ ਲਈਆਂ, ਠੀਕ ਹੈ, ਬਿਹਾਰ ਦੀਆਂ ਲੇਬਰਾਂ ਰੱਖਦੇ, ਉਹ ਵੀ ਬੰਦੇ ਸਾਡੇ 'ਤੇ ਨਿਰਭਰ ਹੁੰਦੇ ਨੇ।
ਹੂੰ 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 ਨਹੀਂ ਫਿਰ ਬਾਈ ਤੁਸੀਂ ਮੰਨ ਲਓ ਇਹ ਚੀਜ਼ ਦੇ ਜਿਵੇਂ ਤੁਸੀਂ ਦੱਸਿਆ ਤੁਹਾਡੀ ਇੱਕ ਯੂਨੀਅਨ ਹੈਗੀ, ਤੁਹਾਡੀ ਇੱਕ ਏਕਤਾ ਬਣੀ ਹੋਈ ਹੈਗੀ, ਤੁਹਾਡੇ ਮਤਲਬ ਜਿੰਨੇ ਤੁਹਾਡੇ ਨਾਲ ਜਿਹੜੇ ਕਿਸਾਨ ਵੀਰ ਨੇ ਜਿਹੜੇ ਸ਼ਹਿਦ ਉਤਪਾਦਨ ਕਰਦੇ ਨੇ, ਤੁਹਾਡੀ ਏਕਤਾ ਬਣੀ ਹੋਈ ਹੈ।
ਹਾਂਜੀ।
ਤੁਸੀਂ ਫਿਰ ਗੱਲ ਕਦੇ ਰੱਖਣ ਦੀ ਕੋਸ਼ਿਸ਼ ਨਹੀਂ ਕਰੀ ਇਕੱਠੇ ਹੋ ਕੇ ਆਪਦੀ ਵੀ ਯਾਰ ਸਾਡਾ ਜਿਹੜਾ ਵੀ ਮੁੱਲ ਜਿੰਨਾ ਸਾਨੂੰ ਮਿਲਦਾ ਹੈਗਾ, ਤੁਸੀਂ ਤਾਂ ਉਹ ਵੀ ਨਹੀਂ ਦੇ ਰਹੇ, ਤੁਸੀਂ ਤਾਂ ਸਿੱਧਾ ਹੀ ਪਝੱਤਰ ਤੇ ਕਰਤਾ ਸੌ ਤੋਂ, ਫਿਰ ਤੁਸੀਂ ਗੱਲ ਨਹੀਂ ਰੱਖੀ ਕਦੇ ਆਪਦੀ?
ਜਿਹੜੀਆਂ ਜੇ ਤੁਸੀਂ ਰੱਖ ਲਓਗੇ, ਉਹ ਕਹਿੰਦੇ ਅਸੀਂ ਖਰੀਦਣਾ ਹੀ ਨਹੀਂ ਤੁਹਾਡਾ ਯਾਰ। ਸਰਕਾਰ ਦਾ ਇਹ ਚੀਜ਼ ਕੰਨੀ ਧਿਆਨ ਹੀ ਨਹੀਂ ਹੈਗਾ, ਸਰਕਾਰ ਦਾ ਤਾਂ ਨਹੀਂ ਧਿਆਨ ਹੁੰਦਾ, ਜਿਹੜੀ ਵੀ ਮਰਜ਼ੀ ਸਰਕਾਰ ਆਵੇ ਉਹਦਾ ਧਿਆਨ ਨਹੀਂ ਹੈਗਾ ਇਹ ਚੀਜ਼ ਕੰਨੀ।
ਖਰੀਦਣਾ ਹੀ ਨਹੀਂ। ਹੂੰ
ਉਹਨਾਂ ਨੂੰ ਪਤਾ ਜ਼ਰੂਰ ਹੁੰਦਾ ਗਾ, ਇਹ ਨਹੀਂ ਹੈਗਾ ਵੀ ਉਹਨਾਂ ਨੂੰ ਨਾ ਪਤਾ ਹੋਵੇ, ਪਤਾ ਹੁੰਦਾ ਗਾ ਵੀ ਇਹ ਕਿੱਤੇ ਦੇ ਵਿੱਚੋਂ ਕਿੰਨੀ ਕਮਾਈ ਆ।
ਜੀ ਜੀ। ਹੂੰ
ਉਹਦੇ ਵਿੱਚ ਚਾਰ ਪੰਜ ਘਰਾਣੀਆਂ ਵੱਡਿਆਂ ਦਾ ਹੱਥ ਆ,
ਹੂੰ ਹੂੰ ਹੂੰ
ਠੀਕ ਹੈ, ਉਹ ਸਰਕਾਰਾਂ ਹੀ ਉਹਨਾਂ ਦੇ ਸਿਰ ਤੋਂ ਚੱਲਦੀਆਂ ਨੇ, ਠੀਕ ਹੈ।
ਹੂੰ
ਸਰਕਾਰ ਨਹੀਂ ਆਪ ਨਾ ਇਹਨੂੰ ਐਕਸਪੋਰਟ ਕਰ ਸਕਦੀ ਹੈ, ਜਿਹੜੀ ਐਕਸਪੋਰਟ ਹੋਣ ਵਾਲੀ ਚੀਜ਼ ਆ, ਠੀਕ ਹੈ, ਉਹਨੂੰ ਆਪ ਕਿਉਂ ਨਹੀਂ ਕਰਦੀ ਉਹ?
ਜੀ। ਹੂੰ
ਇਹੀ ਚੀਜ਼ ਆ ਵੀ ਜਿੰਨੇ ਮੰਨ ਕੇ ਚੱਲੋ ਜਿਹੜੇ ਕੰਮਾਂ ਦੇ ਵਿੱਚ ਪੈਸਾ, ਉਹਨੂੰ ਪ੍ਰਾਈਵੇਟ ਬੰਦਿਆਂ ਨੂੰ ਹੀ ਦਿੱਤਾ ਜਾਂਦਾ ਗਾ।
ਹੂੰ ਬਿਲਕੁਲ ਬਾਈ, ਜਿਵੇਂ ਮੈਂ ਚਲੋ ਆਪਾਂ ਇਹਦਾ ਤਾਂ ਗੱਲ ਹੋ ਗਈ ਵੀ ਹਨਾ ਵੀ ਮੈਂ ਮੁੱਲ ਮਿਲਦਾ ਨਹੀਂ, ਜਿਵੇਂ ਕਹਿੰਦੇ ਹੁੰਦੇ ਕਹਿੰਦੇ ਬਾਈ ਹਾਂ।
ਬਿਲਕੁਲ ਜੀ। ਬਸ ਇਹੀ ਸੁਨੇਹਾ ਮੇਰਾ, ਜਿੰਨੇ ਨਵਾਂ ਕੰਮ ਕਰਨਾ ਹੋਵੇ ਉਹ ਓਨਾ ਕੁ ਕੰਮ ਕਰਨ ਜਿੰਨਾ ਕੁ ਉਹ ਸ਼ਾਇਦ ਆਪ ਵੇਚ ਲੈਣ।
ਬਿਲਕੁਲ ਬਾਈ,
ਅਸੀਂ ਅਸੀਂ ਕਿਸੇ ਨੂੰ ਕਮਾ ਕੇ ਕੰਮ ਜਾਂ ਕਿਉਂ ਦਈਏ।
ਮੈਂ ਇੱਕ ਗੱਲ ਦੇ ਰਿਹਾ ਬਾਈ, ਇੱਥੇ ਨਾ ਆਪਣੇ ਕੋਲ ਸ਼ਹਿਦ ਪਿਆ ਹੈਗਾ, ਇਹ ਦੋ ਤਰ੍ਹਾਂ ਦਾ ਹੈਗਾ, ਇਹ ਜਿਵੇਂ ਆਹ ਡਾਰਕ ਹੈਗਾ, ਆਹ ਥੋੜਾ ਜਿਹਾ ਲਾਈਟ ਹੈਗਾ, ਇਹ ਕਲਰ ਦਾ ਫਰਕ ਹੈਗਾ।
ਹਾਂਜੀ।
ਜਿਵੇਂ ਇਹ ਫਿਰ ਕਿੰਨੇ ਤਰ੍ਹਾਂ ਦਾ ਸ਼ਹਿਦ ਹੁੰਦਾ ਹੈਗਾ?
ਸ਼ਹਿਦ ਜਿਹੇ ਜਿਵੇਂ ਫੁੱਲਾਂ ਤੇ ਹੁਣ ਆਪਣੀ ਸਰੋਂ ਤੇ ਮੱਖੀ ਲੱਗੀ ਹੋਈ ਆ, ਸਰੋਂ ਦਾ ਸ਼ਹਿਦ ਹੋ ਜਾਊਗਾ, ਉਹਦਾ ਵਾਈਟ ਰੰਗ ਦਾ ਹੋਊ ਥੋੜਾ ਜਿਹਾ, ਠੀਕ ਹੈ।
ਹੂੰ ਹੂੰ
ਆਪਾਂ ਵਾਈਟ ਹਨੀ ਤੱਕ ਕੱਢਿਆ ਹੋਇਆ, ਸ੍ਰੀਨਗਰ ਤੱਕ ਮੱਖੀ ਲਾਉਣੇ ਆ, ਠੀਕ ਹੈ।
ਸ਼੍ਰੀਨਗਰ ਤੱਕ ਬਾਈ
ਇਹ ਪਹਾੜੀ ਦਾ ਸ਼ਹਿਦ ਆ, ਜਿਵੇਂ ਆ ਸਫੈਦੇ ਦਾ ਸ਼ਹਿਦ ਆ, ਸਫੈਦੇ ਤੇ ਆ ਜਾਊ ਆਜੂ ਮੱਖੀ ਫਰਵਰੀ ਦੇ ਵਿੱਚ, ਪੰਦਰਾਂ ਵੀਹ ਫਰਵਰੀ ਦੇ ਵਿੱਚ, ਜਦੋਂ ਇੱਥੇ ਬਸੰਤ ਰੁੱਤ ਆ ਗਈ ਤਾਂ ਮੱਖੀ ਉਧਰੋਂ ਸਰੋਂ ਪੱਕ ਜਾਣਗੀਆਂ, ਇੱਧਰ ਮੱਖੀ ਆਜੂ।
ਜੀ। ਹੂੰ ਹੂੰ ਹੂੰ
ਟਾਹਲੀ ਦਾ ਹੋ ਗਿਆ, ਜੰਡੀ ਦਾ ਹੋ ਗਿਆ, ਬੇਰੀ ਦਾ ਹੋ ਗਿਆ, ਅਜਮੈਣ ਦਾ ਹੋ ਗਿਆ, ਸੌਂਫ ਦਾ ਹੋ ਗਿਆ, ਧਨੀਏ ਦਾ ਹੋ ਗਿਆ, ਠੀਕ ਹੈ, ਫਲਾਹੀ ਦਾ ਹੋ ਗਿਆ। ਇਹ ਸ਼ਹਿਦ ਐਂ ਚੱਲਦੇ ਰਹਿੰਦੇ ਨੇ। ਖੈਰ ਦਾ ਹੋ ਗਿਆ, ਸੀਜ਼ਨ ਮੁਤਾਬਕ।
ਚੱਲਦੇ ਰਹਿੰਦੇ ਆ, ਸੀਜ਼ਨ ਮੁਤਾਬਕ ਚੱਲਦੇ ਰਹਿੰਦੇ ਹੈਗੇ।
ਹਾਂ, ਵੀਹ ਵੀਹ ਦਿਨਾਂ ਦੇ ਸੀਜ਼ਨ ਨੇ ਉਹ ਜਿਹੜੇ ਲਿਕੁਇਡ ਸ਼ਹਿਦ ਦੇ ਨੇ।
ਹੂੰ
ਸਭ ਤੋਂ ਵੱਡਾ ਸਰੋਂ ਦਾ ਹੀ ਹੁੰਦਾ, ਸਰੋਂ ਦਾ ਹੀ ਰੇਟ ਨਹੀਂ ਮਿਲਦਾ ਹੈਗਾ।
ਉਹਦੇ ਰੇਟ ਨਹੀਂ ਮਿਲਦਾ। ਬਾਈ ਮੈਂ ਇੱਕ ਗੱਲ ਦੇਖ ਰਿਹਾ ਹੈਗਾ, ਆਪਣੇ ਨਾ ਘਰਾਂ ਵਿੱਚ ਇੱਕ ਅਕਸਰ ਗੱਲ ਚੱਲਦੀ, ਕਹਿੰਦੇ ਭਾਈ ਘਰਾਂ ਦੇ ਵਿੱਚ ਜਿਹੜਾ ਸ਼ਹਿਦ ਇੱਕ ਵਾਰੀ ਜੰਮ ਜਾਂਦਾ ਵੀ ਉਹ ਖੰਡ ਹੁੰਦੀ ਹੈਗੀ।
ਹਾਂਜੀ, ਉਹ ਖੰਡ ਹੁੰਦੀ ਆ। ਬਿਲਕੁਲ ਜੀ।
ਆਹ ਤੁਸੀਂ ਤਾਂ ਹੁਣ ਫਿਰ ਵੀਡੀਓ ਦੇ ਵਿੱਚ ਸਰੇਆਮ ਜੰਮਿਆ ਹੋਇਆ ਸ਼ਹਿਦ ਦੇਖੀ ਬੈਠੇ ਹੋਗੇ, ਇਹ ਖਰਾਬ ਆ ਫਿਰ ਬਾਈ?
ਨਹੀਂ, ਖਰਾਬ ਨਹੀਂ ਹੈਗਾ ਜੀ ਇਹ।
ਹਾਂ
ਇਹਦੇ ਵਿੱਚ ਇਹ ਨੈਚੁਰਲ ਆ, ਜਿਵੇਂ ਆਪਾਂ ਨੇ ਮੱਖੀਆਂ ਤੋਂ ਕੱਢ ਲਿਆ ਸੀ, ਉਵੇਂ ਇਹਨੂੰ ਕੋਈ ਟੈਂਪਰੇਚਰ ਨਹੀਂ ਦਿੱਤਾ ਹੋਇਆ ਹੈਗਾ ਵੀ ਇਹਨੂੰ ਉਬਾਲਾ ਨਹੀਂ ਮਰਾਇਆ ਕੰਪਨੀਆਂ ਵਾਂਗੂ, ਨਾ ਇਹਦੇ ਵਿੱਚ ਕੋਈ ਸਿਰਪ ਮਿਲਾਇਆ ਹੋਇਆ।
ਹਾਂ। ਹਾਂ, ਅੱਛਾ, ਕੁਛ ਨਹੀਂ ਮਿਲਾਇਆ ਹੋਇਆ
ਜਿੰਨੇ ਜਿੰਨੇ ਕੰਪਨੀਆਂ ਦੇ ਸ਼ਹਿਦ ਨੂੰ ਦਸ ਪਰਸੈਂਟ ਸ਼ਹਿਦ ਪੈਂਦਾ ਇੰਡੀਆ ਦੇ ਵਿੱਚ।
ਕੰਪਨੀਆਂ ਦੇ ਸ਼ਹਿਦ ਦੇ ਵਿੱਚ।
ਹਾਂ, ਦਸ ਪਰਸੈਂਟ ਸ਼ਹਿਦ ਹੁੰਦਾ, ਨੱਬੇ ਪਰਸੈਂਟ ਉਹਦੇ ਸਿਰਪ ਆਉਂਦਾ ਹੈਗਾ, ਫਰੂਟ ਸਿਰਪ। ਇਹਦੇ ਬਾਰੇ ਵੀ ਸਾਡੀ ਐਸੋਸੀਏਸ਼ਨ ਦੀ ਜੰਗ ਚੱਲਦੀ ਹੈ, ਪਰ ਘੱਟ ਗਿਣਤੀ ਦੇ ਹੋਣ ਦੇ ਕਾਰਨ ਘੱਟ ਲੋਕਾਂ ਨੇ ਕੀਤਾ, ਇਹਦੀ ਆਵਾਜ਼ ਨਹੀਂ ਚੱਕੀ ਜਾਂਦੀ ਹੈਗੀ।
ਹੂੰ ਹਾਂ। ਹੂੰ ਹੂੰ
ਪਰ ਹੁਣ ਅਸੀਂ ਇਹੀ ਚੀਜ਼ ਸੋਚੀ ਹੋਈ ਆ ਵੀ ਲੋਕਾਂ ਦੇ ਘਰਾਂ ਤੱਕ ਸ਼ਹਿਦ ਸ਼ੁੱਧ ਪਹੁੰਚਾਓ, ਕਿਉਂਕਿ ਤੁਸੀਂ ਖਾ ਕੇ ਦੱਸੋਗੇ ਵੀ ਹਾਂ ਯਾਰ ਜੇ ਤੁਹਾਡੀ ਖੰਘ ਹੋ ਗਈ, ਠੀਕ ਹੈ, ਤੁਹਾਡੀ ਖੰਘ ਹਟਾਊ ਇਹ ਸ਼ਹਿਦ, ਵੀ ਨਹੀਂ ਹਟਾਉਣੀ ਤਾਂ ਮੇਰੀ ਗਾਰੰਟੀ ਆ।
ਨਹੀਂ ਬਈ, ਜਿਵੇਂ ਚਲੋ ਤੁਸੀਂ ਇੱਕ ਗੱਲ ਕਹੀ ਹੈਗੀ ਭਾਈ ਵੀ ਜਿਹੜਾ ਆਹ ਜੰਮਿਆ ਹੋਇਆ ਹੈਗਾ ਇਹ ਸ਼ੁੱਧ ਹੈਗਾ, ਤੇ ਫਿਰ ਜਿਵੇਂ ਜਿਹੜੇ ਜਿਵੇਂ ਤੁਸੀਂ ਕਿਹਾ ਕੰਪਨੀਆਂ ਦੇ ਵਿੱਚ ਦਸ ਪਰਸੈਂਟ ਸ਼ਹਿਦ ਪੈਂਦਾ ਜਿਹੜਾ ਕੰਪਨੀਆਂ ਦੀ ਪੈਕਿੰਗ ਆਉਂਦੀ ਹੈਗੀ, ਫਿਰ ਬਾਕੀ ਉਹਦੇ ਵਿੱਚ ਖੰਡ ਹੁੰਦੀ ਹੈਗੀ ਜਾਂ ਕੋਈ ਹੋਰ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਖੰਡ ਨਹੀਂ ਹੁੰਦੀ ਹੈਗੀ, ਇਹੀ ਚੱਕਰ ਆ। ਉਹ ਸਿਰਪ ਹੁੰਦਾ ਗਾ, ਖਾਣ ਵਾਲੀ ਫਰੂਟ ਸਿਰਪ ਆ ਇੱਕ ਤਰ੍ਹਾਂ ਜੇ ਫਰੂਟ ਦਾ ਕਹਿ ਲਈਏ ਉਹ, ਪਰ ਜ਼ਿਆਦਾਤਰ ਮੱਕੀ ਤੋਂ ਜਾਂ ਹੋਰ ਚੀਜ਼ਾਂ ਤੋਂ ਤਿਆਰ ਹੁੰਦਾ ਉਹ ਇੱਕ ਸਿਰਪ ਆ, ਉਹ ਪੈਂਦਾ ਉਹਦੇ ਵਿੱਚ, ਠੀਕ ਹੈ, ਤਾਂ ਹੀ ਉਹ ਸ਼ਹਿਦ ਸ਼ਹਿਦ ਦਾ ਕੰਮ ਨਹੀਂ ਕਰਦਾ ਹੈਗਾ।
ਹਾਂ। ਹੂੰ ਹੂੰ ਜੀ, ਉਹ ਪੈਂਦਾ ਉਹਦੇ ਵਿੱਚ। ਹੂੰ ਹੂੰ ਬਿਲਕੁਲ ਬਾਈ।
ਠੀਕ ਹੈ, ਇਹ ਜੰਮ ਗਿਆ ਤਾਂ ਇਹ ਕੋਈ ਗੱਲ ਨਹੀਂ ਹੈਗੀ, ਐਂ ਖੁਰ ਜੂਗਾ।
ਹੂੰ
ਤੁਹਾਨੂੰ ਦੱਸਦਾ, ਟਾਹਲੀ ਦਾ ਸ਼ਹਿਦ ਨਹੀਂ ਜੰਮਦਾ ਹੈਗਾ, ਜਿਹਦੇ ਵਿੱਚ ਗਲੂਕੋਜ਼ ਦੀ ਮਾਤਰਾ ਘੱਟ ਜੇ ਬਰਸੀਮ ਨਹੀਂ ਜੰਮਦਾ ਹੈਗਾ।
ਹੂੰ ਦੇਖਣਾ ਆਹ ਟਾਹਲੀ ਵਾਲੇ ਆਹ ਆਹ ਹੋਈ ਆ ਵੀਰੇ, ਇਹ ਵੀ ਨਹੀਂ ਜੰਮਿਆ ਹੋਇਆ ਬਾਈ, ਇਹ ਵੀ ਇਹ ਵੀ ਠੀਕ ਹੈ ਮੇਰੇ ਖਿਆਲ ਨਾਲ।
ਇਹ ਸਫੈਦਾ, ਇਹ ਮੇਰਾ ਚਾਰ ਤਰ੍ਹਾਂ ਦੇ ਮਿਕਸ ਕੀਤੇ ਹੋਏ ਨੇ ਸ਼ਹਿਦ ਹੁਣ। ਹਾਂ, ਇਹ ਸਫੈਦਾ ਜੀ ਇਹਦੇ ਵਿੱਚ ਪਿਆ ਹੋਇਆ, ਸਫੈਦਾ ਟਾਹਲੀ ਮਿਕਸ ਆ ਜੀ ਇਹਦੇ ਵਿੱਚ, ਮਿਕਸ ਆ।
ਅੱਛਾ, ਇਹ ਮਿਕਸ ਹੈਗਾ ਬਾਈ ਜੀ।
ਜਾਂ ਮੈਂ ਕਹਿਣਾ ਵੀ ਜੰਮ ਜੇ ਕੋਈ ਗੱਲ ਨਹੀਂ, ਜੰਮਣ ਵਾਲਾ ਮਤਲਬ ਹੀ ਨਹੀਂ ਕੋਈ ਹੈਗਾ ਸ਼ਹਿਦ ਦਾ।
ਹਾਂ, ਸੋ ਮਤਲਬ ਹੀ ਨਹੀਂ ਹੈ ਕੋਈ,
ਨਾ। ਖੰਡ ਕਦੇ ਨਹੀਂ ਜੰਮਦੀ। ਖੰਡ ਤੁਸੀਂ ਘਰੇ ਨਾ ਇੱਕ ਗਲਾਸ ਖੰਡ ਦਾ ਇੱਕ ਪਾਣੀ ਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਚਾਰ ਪੰਜ ਉਬਾਲੇ ਮਾਰ ਕੇ ਕਾੜ ਕੇ ਰੱਖ ਲਿਓ, ਜੰਮ ਕੇ ਦਿਖਾਵੇ, ਕਿਉਂ ਉਹਨੂੰ ਟੈਂਪਰੇਚਰ ਮਿਲ ਗਿਆ, ਖੁਰ ਗਈ ਉਹ ਜੰਮਦੇ।
ਜੰਮਦੀ ਨਹੀਂ ਉਹ।
ਜਦੋਂ ਇਹ ਕੱਢਿਆ ਗਾ ਉਦੋਂ ਮੱਖੀ ਦਾ ਟੈਂਪਰੇਚਰ ਬਣਿਆ ਹੁੰਦਾ, ਉਦੋਂ ਕਿਹੜਾ ਜੰਮਿਆ ਹੋਇਆ ਸੀ ਇਹ।
ਬਿਲਕੁਲ ਬਿਲਕੁਲ ਬਾਈ। ਇੱਕ ਨਾ ਮੈਂ ਤੁਹਾਨੂੰ ਕਾਮਨ ਸਵਾਲ ਪੁੱਛਦਾਗਾ ਜਿਹੜੇ ਅਕਸਰ ਹੀ ਮੇਰੇ ਖਿਆਲ ਨਾਲ ਲੋਕ ਵੀਡੀਓ ਦੇ ਥੱਲੇ ਪੁੱਛਦੇ ਰਹਿੰਦੇ ਨੇਗੇ ਹਨਾ, ਆਪਾਂ ਪਹਿਲਾਂ ਵੀਡੀਓ ਕਰੀ ਸੀ, ਕਮੈਂਟਾਂ ਦੇ ਜ਼ਰੀਏ ਪੁੱਛਦੇ ਰਹਿੰਦੇ ਨੇ।
ਬਿਲਕੁਲ ਜੀ,
ਇੱਕ ਨਾ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਵੀਡੀਓ ਬੜੀਆਂ ਵਾਇਰਲ ਹੁੰਦੀਆਂ ਨੇਗੀਆਂ, ਹਰ ਇੱਕ ਚੀਜ਼ ਦੀ ਕਹਿੰਦੇ ਭਾਈ ਸ਼ੁੱਧਤਾ ਨਾਪਣੀ ਹੋਵੇ, ਮੈਂ ਕਹਿੰਦਾ YouTube ਤੇ ਸਰਚ ਮਾਰ ਲਓ ਭਾਈ ਵੀ ਫਲਾਨੀ ਤੀਨ ਚੀਜ਼ ਨੂੰ ਅਸੀਂ ਸ਼ੁੱਧ ਦੇਖਣਾ ਹੈਗਾ, ਕਿਵੇਂ ਦੇਖੀਏ, ਉਹਦੇ ਨੁਕਤੇ ਆ ਜਾਂਦੇ ਹੈਗੇ।
ਬਿਲਕੁਲ
ਸ਼ਹਿਦ ਦਾ ਨੁਕਤਾ ਮੈਂ ਕਹਿੰਦਾ ਆਪਾਂ ਭਾਈ YouTube ਤੇ ਭਰ ਦਈਏ ਵੀ ਭਾਈ ਸ਼ੁੱਧਤਾ ਦੇਖਣੀ ਹੈਗੀ, ਉਹਦੇ ਨਾਲ ਪਾਣੀ ਲੈ ਲੈਂਦੇ ਆ ਗਲਾਸ, ਉਹਦੇ ਵਿੱਚ ਆ ਸ਼ਹਿਦ ਨੂੰ ਐਂ ਤੁੱਪ ਕੇ ਸਿੱਟਣ ਲੱਗ ਜਾਂਦੇ, ਕਹਿੰਦੇ ਜਿਹੜਾ ਤਾਂ ਖਿੰਡ ਗਿਆ ਉਹ ਤਾਂ ਨਕਲੀ ਹੈ, ਜਾਂ ਫਿਰ ਜਿਹੜਾ ਕਹਿੰਦੇ ਘੁਲ ਗਿਆ ਉਹ ਅਸਲੀ ਹੈ।
ਠੀਕ ਹੈ ਜੀ। ਹੂੰ
ਇਹ ਗੱਲ ਸਹੀ ਹੈਗੀ ਕਿ ਫਰਾਡ ਹੀ ਹੈ ਬਾਈ?
ਇਹਦੇ ਇਹਦੇ ਵਿੱਚ ਵੀ ਦੋ ਤਰਕ ਨੇ। ਜੇ ਤੁਸੀਂ ਪੱਕਿਆ ਸ਼ਹਿਦ ਕੱਢੋਗੇ, ਮੱਖੀ ਜੇ ਪਕਾ ਕੇ ਸ਼ਹਿਦ ਕੱਢਦੀ ਹੈ, ਪਹਿਲਾਂ ਕੱਚਾ ਨੈਕਟਰ ਲੈ ਕੇ ਆਉਂਦੀ ਹੈ, ਫਿਰ ਉਸ ਤੋਂ ਬਾਅਦ ਉਹਨੂੰ ਸੀਲਡ ਕਰਦੀ ਹੈ ਮਾਲ ਨੂੰ, ਜਿਵੇਂ ਤੁਹਾਨੂੰ ਉਹ ਕੱਟ ਕੇ ਦਿਖਾਇਆ ਸੀ, ਮੋਮ ਨਾਲ ਵੈਕਸ ਨਾਲ ਸੀਲ ਕਰ ਦਿੰਦੀ ਹੈ।
ਹਾਂ। ਹੂੰ ਜੀ।
ਉਹ ਪੱਕਿਆ ਹੋਇਆ ਸ਼ਹਿਦ ਹੋ ਗਿਆ, ਉਹਦੇ ਵਿੱਚ ਮੋਇਸਚਰ ਆ ਜਿਹੜਾ ਉੱਡ ਜਾਂਦਾ, ਉਹਦੇ ਫੰਗਾਂ ਦੇ ਨਾਲ ਅੜਾ ਦਿੰਦੀ ਆ।
ਹੂੰ ਹੂੰ ਹੂੰ
ਜਿਹੜਾ ਗਾੜਾ ਸ਼ਹਿਦ ਹੋਊਗਾ, ਜਦੋਂ ਸਿੱਟਾਂਗੇ ਪਾਣੀ ਵਿੱਚ, ਉਹ ਐ ਜਮਾ ਜੈਮ ਵਾਂਗੂ ਜਾਊਗਾ।
ਜੀ।
ਜਿਹਦੇ ਵਿੱਚ ਕੱਚਾਪਣ ਹੋਇਆ, ਮੰਨ ਲਓ ਅਸੀਂ ਕੱਚਾ ਨੈਕਟਰ ਵੀ, ਲੋਕ ਨੈਕਟਰ ਖਾਣਾ ਪਸੰਦ ਕਰਦੇ ਨੇ, ਕੱਚਾ ਸ਼ਹਿਦ ਜ਼ਿਆਦਾਤਰ ਕਾਫੀ ਸਾਨੂੰ ਲੋਕਾਂ ਦੀ ਡਿਮਾਂਡ ਹੁੰਦੀ ਹੈ ਕੱਚਾ ਸ਼ਹਿਦ, ਉਹ ਕਿਉਂਕਿ ਥੋੜ੍ਹਾ ਜਿਹਾ ਗਰਮ ਘੱਟ ਹੁੰਦਾ, ਥੋੜ੍ਹਾ ਜਿਹਾ ਮਿੱਠਾ ਵੀ ਘੱਟ ਹੁੰਦਾ, ਕਿਉਂਕਿ ਕੱਚਾਪਣ ਪਾਣੀ ਆ ਜਾਂਦਾ ਉਹਦੇ ਵਿੱਚ ਕੁਦਰਤੀ ਤੌਰ ਤੇ।
ਹੂੰ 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 ਮਿੱਠਾ ਘੱਟ ਹੁੰਦਾ ਉਹ 'ਚ। ਹੂੰ ਹੂੰ
ਉਹ ਉਹ ਪੱਕਿਆ ਨਹੀਂ ਹੁੰਦਾ, ਉਹ ਬੜਾ ਟਾਈਮ ਰਹਿੰਦਾ ਨਹੀਂ ਹੈਗਾ ਸ਼ਹਿਦ, ਉਹ ਖਰਾਬ ਹੋ ਜਾਂਦਾ ਮੰਨ ਕੇ ਚਲੋ।
ਹੂੰ
ਪੱਕਾ ਸ਼ਹਿਦ ਜਿੰਨਾ ਟਾਈਮ ਚਾਹੇ ਸੌ ਸਾਲ ਤੱਕ ਤੁਸੀਂ ਉਹਨੂੰ ਰੱਖ ਲਓ, ਠੀਕ ਹੈ, ਇਹ ਚੀਜ਼ ਦਾ ਫਰਕ ਆ।
ਹੂੰ ਹੂੰ ਇਹ ਚੀਜ਼ ਦਾ ਫਰਕ ਪੈਂਦਾ ਹੈਗਾ
ਹਾਂ, ਇਹਦੇ ਨਾਲ ਕੋਈ ਪਤਲੇ ਦਾ ਮੰਨ ਕੇ ਬੋਤਲ ਦੇ ਵਿੱਚ ਇੱਕ ਕਿੱਲੋ ਹੀ ਪਊਗਾ, ਸਾਢੇ ਸੱਤ ਸੌ ਗ੍ਰਾਮ ਦੀ ਬੋਤਲ ਦੇ ਵਿੱਚ, ਸਾਢੇ ਸੱਤ ਸੌ ਐਮ ਐਲ ਬੋਤਲ ਸੌਰੀ ਹੈ ਨਾ, ਇੱਕ ਕਿਲੋ ਇੱਕ ਸੌ ਗ੍ਰਾਮ ਸ਼ਹਿਦ ਪਊਗਾ।
ਜੀ। ਹੂੰ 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 ਇੱਕ ਕਿਲੋ ਇੱਕ ਸੌ ਗ੍ਰਾਮ
ਇੱਕ ਸੌ ਗ੍ਰਾਮ ਵਜਨ ਦਾ ਇਹ ਪੂਰਾ ਹੁੰਦਾ ਗਾ।
ਵਜਨ ਦਾ ਪੂਰਾ ਹੀ ਹੁੰਦਾ ਬਾਈ।
ਹਾਂ, ਵਜਨ ਪੂਰਾ ਹੋਊਗਾ ਇਹਦੇ।
ਜਿਵੇਂ ਬਾਈ ਇੱਕ ਗੱਲ ਨਾ, ਇੱਕ ਗੱਲ ਹੋਰ ਬੜੀ ਸੁਣਨ ਨੂੰ ਮਿਲਦੀ ਹੈਗੀ, ਕਹਿੰਦੇ ਭਾਈ ਜੇ ਕਿਸੇ ਬੰਦੇ ਨੇ ਵਜਨ ਘਟਾਉਣਾ ਹੋਵੇ, ਕਹਿੰਦੇ ਸ਼ਹਿਦ ਦਾ ਚਮਚਾ ਦੁੱਧ ਨਾਲ ਖਾਣ ਲੱਗ ਜਾ, ਫਿਰ ਦੁੱਧ ਦੇ ਵਿੱਚ ਘੋਲ ਕੇ ਲੈਣ ਲੱਗ ਜਾਓ।
ਹਾਂਜੀ ਹਾਂਜੀ। ਨਹੀਂ, ਹੁਣ ਜਿਹੜਾ ਸਮਾਂ ਗਾ ਸਰਦੀ ਦਾ ਜਿਵੇਂ ਚੱਲ ਰਿਹਾ, ਹੁਣ ਸ਼ਹਿਦ ਦਾ ਤੁਸੀਂ ਤੜਕਾ ਲਾ ਕੇ ਖਾਓ, ਤੜਕਾ ਲਾ ਕੇ ਖਾਓ।
ਹਾਂ, ਸ਼ਹਿਦ ਦਾ ਤੜਕਾ, ਨਵੀਂ ਗੱਲ ਹੀ ਸਿਖਾਉਣੇ ਬਾਈ ਹਰ ਵਾਰ ਤੁਸੀਂ।
ਠੀਕ ਹੈ, ਇਹ ਤੁਸੀਂ ਦੇਖ ਲਿਓ, ਦਸ ਦਿਨ ਵਰਤ ਲੈਣ ਜਿਨ੍ਹਾਂ ਨੇ ਵਜਨ ਘਟਾਉਣਾ ਗਾ।
ਹਾਂ
ਇੱਕ ਚਮਚਾ ਰਾਤ ਨੂੰ, ਅੱਧ ਪੌਣਾ ਕੁ ਚਮਚਾ ਜੀਰੇ ਦਾ, ਆਮ ਜੀਰਾ ਹੁੰਦਾ ਜਿਹੜਾ, ਉਹ ਭਿਉਂ ਦੇਣਾ ਗਾ, ਠੀਕ ਹੈ।
ਜੀ ਜੀ। ਹੂੰ
ਉਦੋਂ ਬਾਅਦ ਉਹਨੂੰ ਮਸਲ ਕੇ ਸਵੇਰੇ ਵੇਲੇ ਮਾੜਾ ਜਿਹਾ ਦਰਲ ਜਿਹਾ ਕਰਕੇ ਉਹ ਪਾਣੀ ਨੂੰ ਉਬਾਲ ਦੇਣਾ ਗਾ।
ਹਾਂ ਹੂੰ
ਉਹਦਾ ਕੋਸੇ ਦੇ ਵਿੱਚ ਮਾੜਾ ਜਿਹਾ ਉਹਨੂੰ ਚਮਚਾ ਇੱਕ ਸ਼ਹਿਦ ਦਾ ਮਾਰਨਾ ਗਾ।
ਹੂੰ ਜੀ ਜੀ ਸ਼ਹਿਦ ਆ ਗਿਆ।
ਉਹਨੂੰ ਚਾਹੇ ਛਾਣ ਲਓ, ਛਾਣ ਕੇ ਉਹਦਾ ਇੱਕ ਚਮਚਾ ਗਰਮ ਦੇ ਵਿੱਚ ਤੜਕਾ ਸ਼ਹਿਦ ਦਾ ਮਾਰ ਦਿਓ, ਠੀਕ ਹੈ।
ਹਾਂ,
ਉਹਨੂੰ ਸਵੇਰੇ ਵੇਲੇ ਪੀਓ, ਤੁਹਾਡਾ ਵਜਨ ਘੱਟ ਜਾਊਗਾ, ਗਰੰਟੀ।
ਗਰੰਟੀ ਆ ਬਾਈ। ਲਓ ਵੀ ਮੈਨੂੰ ਲੱਗਦਾ ਅੱਜ ਤਾਂ ਫਿਰ ਭਾਈ ਗੱਲ ਸ਼ਹਿਦ ਦੀ ਚੱਲਦੀ ਸੀ, ਨਾਲ ਨਾਲ ਨੁਕਤੇ ਸ਼ੁਰੂ ਹੋ ਗਏ ਨੇ ਹੁਣ ਤਾਂ।
ਉਦੋਂ ਬਾਅਦ ਤੁਸੀਂ ਖੰਘ ਤਾਂ ਨਹੀਂ ਅਜਮਾਏ ਹੋਏ ਆਪਣੇ? ਦੇਖੋ ਘਰਾਂ ਦੇ ਵਿੱਚ ਹਨਾ ਬਹੁਤ ਟਾਈਮ ਦਾ ਹੀ ਸ਼ਹਿਦ ਚੱਲ ਰਿਹਾ ਹੈਗਾ।
ਹਾਂ ਹਾਂ ਜੀ ਜੀ।
ਇੱਕ ਤਾਂ ਹੁੰਦਾ ਵੀ ਆਪਾਂ ਨੇ ਕੋਈ ਨਵਾਂ ਕੰਮ ਕੀਤਾ ਹੋਵੇ, ਬਹੁਤ ਟਾਈਮ ਦਾ ਸ਼ਹਿਦ ਕਮਾਣ, ਬਾਬੇ ਦੀ ਕਿਰਪਾ ਰਹੀ ਹੈ, ਟਣਾ ਦੇ ਟਣ ਸ਼ਹਿਦ ਘਰੇ ਪਿਆ ਰਹਿੰਦਾ ਹੈਗਾ।
ਹੂੰ ਹੂੰ ਹੂੰ
ਮੰਨ ਕੇ ਚਲੋ ਤੁਹਾਨੂੰ ਖੰਘ ਹੋ ਗਈ, ਠੀਕ ਹੈ, ਹੁਣ ਇਸ ਟਾਈਮ ਸਰਦੀਆਂ ਦਾ ਬੱਚੇ ਨੂੰ ਚਾਹੇ ਖੰਘ ਹੋ ਗਈ, ਉਹਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚਾ ਸ਼ਹਿਦ ਦਾ, ਦੋ ਤਿੰਨ ਕਾਲੀਆਂ ਮਿਰਚਾਂ ਕੁੱਟ ਕੇ ਪਾਤੀਆਂ, ਥੋੜ੍ਹਾ ਜਿਹਾ ਆਦੇ ਦਾ ਪਾਣੀ ਪਾਤਾ ਕੱਢ ਕੇ, ਉਹਦਾ ਥੋੜ੍ਹਾ ਜਿਹਾ ਨਮਕ, ਉਹਨੂੰ ਚਟਾਉਣਾ ਹੈਗਾ, ਐਂ ਖਵਾਉਣਾ ਨਹੀਂ ਹੈਗਾ ਉਹਨੂੰ, ਐਂ ਉਂਗਲ 'ਚ ਪਾ ਕੇ ਉਹਨੂੰ ਕੌਲੀ 'ਚ ਪਾ ਕੇ ਐ ਉਹਨੂੰ ਵੀ ਚੱਟ ਚੱਟ ਕੇ ਖਵਾ ਦਿਓ।
ਹੂੰ ਹੂੰ ਚੱਟਣਾ ਉਹਨੂੰ,
ਦੋ ਤਿੰਨ ਦਿਨਾਂ ਦੇ ਵਿੱਚ ਉਹਦੀ ਬਲਗਮ ਸਾਫ ਸਾਫ ਹੋ ਜੂਗੀ, ਵਜਨ ਵੀ ਘਟਾਊਗਾ।
ਸਾਫ਼ ਹੋ ਜਾਊ। ਕਿਆ ਬਾਤ ਹੈ।
ਪਰ ਸ਼ਹਿਦ ਅਸਲੀ ਹੋਣਾ ਚਾਹੀਦਾ, ਸ਼ਹਿਦ ਇਹ ਨਹੀਂ ਹੈਗਾ ਵੀ ਮੇਰੇ ਲਈ ਵੀ ਅਸਲੀ ਹੈ। ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਿਹੜੇ ਫਾਰਮਰ ਨੇ, ਜਿੰਨੇ ਵੀ ਕੰਮ ਕਰਦੇ ਨੇ ਮੱਖੀਆਂ ਵਾਲੇ, ਜਿਹੜੇ ਬਾਕਸ ਰੱਖਦੇ ਨੇ, ਉਹਨਾਂ ਤੋਂ ਲੈ ਸਕਦੇ ਹੋ ਤੁਸੀਂ ਅੱਖਾਂ ਮੀਚ ਕੇ।
ਹੂੰ ਹੂੰ
ਬ੍ਰਾਂਡ ਮਗਰ ਨਾ ਪਿਆ ਕਰੋ। ਕਿਸਾਨ ਨੂੰ ਇੱਕ ਤਰ੍ਹਾਂ ਥੋੜ੍ਹਾ ਜਿਹਾ ਚੀਜ਼ ਸ਼ੁੱਧ ਮਿਲ ਗਈ ਤੁਹਾਨੂੰ, ਚਾਹੇ ਸਾਡਾ ਵੀ ਰੇਟ ਉਨਾ ਹੀ ਹੈ, ਮਤਲਬ ਪੰਜ ਸੌ ਰੁਪਏ ਕਿਲੋ ਹੀ ਹੈ, ਠੀਕ ਹੈ, ਪਰ ਉੱਥੇ ਤੁਹਾਨੂੰ ਸੌ ਪਰਸੈਂਟ ਸ਼ਹਿਦ ਤਾਂ ਮਿਲ ਰਿਹਾ ਨਾ।
ਹੂੰ ਹਾਂ ਹੂੰ ਹਾਂ ਹਾਂ ਹੂੰ ਸੌ ਪਰਸੈਂਟ ਸ਼ਾਇਦ ਮਿਲ ਰਿਹਾ ਬਾਈ। ਫਿਰ ਵੀ ਲੋਕ ਨਾ ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਲੋਕ ਯਕੀਨ ਬਹੁਤ ਘੱਟ ਕਰਦੇ ਹੈਗੇ।
ਠੀਕ ਹੈ ਜੀ।
ਯਕੀਨ ਕਿਵੇਂ ਕਰਨਾ ਵੀ ਆਪਣੇ ਕੋਲ ਹੀ ਸ਼ੁੱਧ ਹੈਗਾ, ਬਾਕੀ ਕੰਪਨੀ ਵਾਲਾ ਬੇਕਾਰ ਹੁੰਦਾ ਹੈਗਾ, ਕਿਵੇਂ ਯਕੀਨ ਕਰਨਾ?
ਦੇਖ ਦੇ ਹੁਣ ਕਦੇ ਦੇ ਆਪਣੇ ਫਾਰਮ ਤੇ ਆ ਜਾਣ, ਫਿਰ ਕੋਲੇ ਹੁਣ ਤਾਂ ਕੱਢ ਕੇ ਦੇ ਦਾਂਗੇ ਉਨੱਤੀ ਤਰੀਕ ਨੂੰ, ਹਾਂ ਉਹਦਾ ਚੋ ਕੇ ਦੇ ਦਾਂਗੇ, ਇਦੋਂ ਵੱਧ ਤਾਂ ਨਹੀਂ ਹੈਗੀ ਗਾਰੰਟੀ ਕੋਈ, ਠੀਕ ਹੈ।
ਚਾਹੁੰਦੇ ਇਹ ਤੋਂ ਬਾਅਦ ਕੋਈ ਗਾਰੰਟੀ ਨਹੀਂ,
ਉਹਦੋਂ ਬਾਅਦ ਫੇਰ ਹਫਤਾ ਰਹੇ ਵੀ ਦਸ ਦਿਨ ਉੱਥੇ ਹੀ, ਫੇਰ ਕੱਢ ਕੇ ਦੇ ਦਾਂਗੇ,
ਮਤਲਬ ਪੂਰੀ ਫੁੱਲ ਗਾਰੰਟੀ ਆ ਬਾਈ।
ਪੂਰੀ ਫੁੱਲ ਗਾਰੰਟੀ ਹੈ, ਕੋਈ ਗੱਲ ਨਹੀਂ ਹੈਗੀ।
ਮੰਨ ਲਓ ਬਾਈ ਜਿਵੇਂ ਮੇਰੇ ਵਰਗਾ ਕੋਈ ਹੋਵੇ, ਮਤਲਬ ਵੀਰ ਦੇਖ ਰਿਹਾ ਹੋਵੇ, ਨਵਾਂ ਕਿੱਤਾ ਸ਼ੁਰੂ ਕਰਨ ਜਾ ਰਿਹਾ ਹੋਵੇ ਕਿ ਇਹਦਾ ਸ਼ਹਿਦ ਦਾ ਮੱਖੀ ਪਾਲਣ ਦਾ ਨਵਾਂ ਕਿੱਤਾ ਸ਼ੁਰੂ ਕਰਨਾ ਹੋਵੇ, ਕੀ ਰਾਇਆ ਕਰਨਾ ਚਾਹੀਦਾ ਹੈ?
ਹਾਂਜੀ ਬਿਲਕੁਲ। ਕਰ ਨਹੀਂ, ਮੁਨਾਫਾ ਤਾਂ ਤਾਂ ਗਾ ਜੇ ਤੁਸੀਂ ਆਪਦਾ ਸ਼ਹਿਦ ਆਪ ਵੇਚ ਲਓਗੇ, ਵੱਡੇ ਲੈਵਲ ਤੇ ਨਾ ਕਰੇ, ਆਪਦੇ ਲੈਵਲ ਤੇ ਕਰ ਲੇ, ਜਿੰਨਾ ਆਪ ਵੇਚ ਲੇ।
ਮੁਨਾਫਾ ਹੂੰ ਉਹ ਚ ਮੁਨਾਫਾ।
ਹੁਣ ਅਸੀਂ ਇਹੀ ਕਹਿ ਰਹੇ ਹਾਂਗੇ ਜ਼ਿਆਦਾਤਰ, ਮੈਂ ਮੈਂ ਜਿੰਨੇ ਕੁ ਬੰਦੇ ਆਪਦੇ ਜੋੜ ਰਹੇ ਹਾਂਗੇ, ਜੁੜੇ ਹੋਏ ਨੇ, ਕਿਉਂਕਿ ਕਾਫੀ ਜੋੜ ਲੈਂਦੇ ਆ, ਉਦੋਂ ਬਾਅਦ ਅਗਲਾ ਟੁੱਟ ਜਾਂਦਾ ਹਰਦੀਪ।
ਹੂੰ
ਜਦੋਂ ਕੋਈ ਨਵਾਂ ਕੰਮ ਕਰਨਾ ਚਾਹੁੰਦਾ ਨਾ ਬੇਰੁਜ਼ਗਾਰ ਬੰਦਾ, ਨੂੰ ਜੋੜ ਲੈਂਦੇ ਨਾਲ, ਕਿਉਂਕਿ ਰੇਟ ਨਹੀਂ ਹੈਗਾ ਕੰਪਨੀਆਂ ਦਾ।
ਹਾਂ ਹਾਂ
ਹੁਣ ਕੰਮ ਹੀ ਉਹਨਾਂ ਕਰ ਲਓ ਜਿਹਨੂੰ ਅਸੀਂ ਮੰਨ ਕੇ ਚੱਲ ਵੇਚ ਲਈਏ, ਉਹਨਾਂ ਨੂੰ ਡੇਢ ਸੌ ਦੇਣ ਨਾਲੋਂ ਜੇ ਅਸੀਂ ਪੰਜ ਸੌ ਰੁਪਏ ਵੇਚ ਲਈਏ, ਨਾਲੇ ਕੁਛ ਪਲੱਸ ਖਰਚੇ ਤੇ ਨਾਲੇ ਲੋਕਾਂ ਤੱਕ ਸ਼ੁੱਧ ਚੀਜ਼ ਪਹੁੰਚਦੀ ਹੈ,
ਹੂੰ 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 ਜੀ ਹੂੰ ਹੂੰ ਬਿਲਕੁਲ।
ਠੀਕ ਹੈ। ਮੇਰੀ ਤਾਂ ਰਾਏ ਇਹ ਆ ਵੀ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਮੰਨ ਕੇ ਚੱਲ ਅਸੀਂ ਪੰਜ ਪੰਜ ਸੌ ਬਾਲਟੀ ਕੱਢਤੀ, ਠੀਕ ਹੈ, ਉਦੋਂ ਬਾਅਦ ਚੱਕ ਕੇ ਉਹ ਸਾਡਾ ਅੱਸੀ ਰੁਪਏ ਨੂੰ ਲੈ ਗਿਆ, ਫਿਰ ਵੀ ਵੀਹ ਰੁਪਏ ਪੱਲਿਓਂ ਪਾ ਕੇ ਫਿਰ ਵੀ ਅਸੀਂ ਚੱਲੀ ਜਾਂਦੇ ਹਾਂ, ਕੰਮ ਕਰੀ ਜਾਂਦੇ ਹਾਂ।
ਹੂੰ
ਜਿਵੇਂ ਆਪਾਂ ਨਹੀਂ ਉਹ ਜ਼ਮੀਨ ਵੱਧ ਕੇ ਠੇਕੇ ਤੇ ਲਈ ਜਾਂਦੇ ਹਾਂ ਵੀ ਅਸੀਂ ਤਾਂ ਪੰਦਰਾਂ ਹਜ਼ਾਰ ਨੂੰ ਕਰੀ ਜਾਂਦੇ ਹਾਂ, ਪਰ ਬਚਦਾ ਬਾਰਾਂ ਸਾਢੇ ਬਾਰਾਂ ਹਜ਼ਾਰ ਵਾਲੇ ਨੂੰ ਨਹੀਂ ਹੈਗਾ, ਠੀਕ ਹੈ।
ਹੂੰ ਜੀ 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 ਹੂੰ ਉਹ ਦਿਖਾਵੇ ਦਾ ਕੀ ਫਾਇਦਾ।
ਉਹ ਫਿਰ ਦਿਖਾਵੇ ਦਾ ਵੀ ਕੀ ਫਾਇਦਾ ਕੰਮ ਕਰਨ, ਠੀਕ ਹੈ।
ਬਿਲਕੁਲ ਬਾਈ, ਜਿਵੇਂ ਤੁਸੀਂ
ਅਸੀਂ ਓਨਾ ਕੰਮ ਕਰ ਲਓ ਜਿਹੜੀ ਤੁਸੀਂ ਆਪਦੀ ਚੀਜ਼ ਨੂੰ ਅਸੀਂ ਆਪ ਪੈਕਿੰਗ ਕਰਕੇ ਆਪ ਵੇਚ ਲਈ।
ਆਪ ਵੇਚ ਸਕੋ। ਬਿਲਕੁਲ, ਤੁਸੀਂ ਇੱਕ ਗੱਲ ਬਈ ਸਟਾਰਟਿੰਗ 'ਚ ਕਹੀ ਸੀ ਵੀ ਜਿਹੜਾ ਇਹ ਕਿੱਤਾ ਗਾ ਐਗਰੀਕਲਚਰ ਯੂਨੀਵਰਸਿਟੀ ਦੇ ਅੰਡਰ ਆਉਂਦਾ ਗਾ ਇਹ।
ਬਿਲਕੁਲ ਬਿਲਕੁਲ ਜੀ,
ਜਿਵੇਂ ਇੱਕ ਗੱਲ ਕਹੀ ਜਾਂਦੇ, ਕਹਿੰਦੇ ਵੀ ਜਿੰਨੇ ਕਿਸਾਨ ਵੀਰ ਫਸਲਾਂ ਉਗਾਉਂਦੇ ਨੇ ਜਾਂ ਫਿਰ ਕੋਈ ਵੀ ਕਿੱਤਾ, ਜਾਂ ਮੁਰਗੀ ਫਾਰਮ ਹੋ ਗਿਆ, ਡੇਅਰੀ ਫਾਰਮ ਹੋ ਗਿਆ, ਕੋਈ ਵੀ ਕਿੱਤਾ ਸ਼ੁਰੂ ਕਰਦਾ ਗਾ, ਨਾਲ ਸਬਸਿਡੀ ਵਗੈਰਾ ਮਿਲਦੀ ਹੁੰਦੀ ਹੈਗੀ।
ਬਿਲਕੁਲ।
ਜੇ ਕੋਈ ਕਿਸਾਨ ਵੀਰ ਨੇ ਸ਼ਹਿਦ ਦਾ ਕਿੱਤਾ ਸ਼ੁਰੂ ਕਰਨਾ, ਇਹ 'ਚ ਵੀ ਕੋਈ ਸਬਸਿਡੀ ਵਗੈਰਾ ਹੈ ਬਾਈ?
ਇਹੀ ਤਾਂ ਇਹੀ ਤਾਂ ਚੰਗ ਇਹੀ ਪੰਗਾ ਪਾਉਂਦਾ ਅਗਲੇ ਨੂੰ ਜਿਹੜੀ ਸਬਸਿਡੀ ਆ।
ਅੱਛਾ, ਇਹੀ ਪੰਗਾ ਪੈਂਦਾ।
ਇਹ ਮੈਂ ਇਹਦੇ ਬਾਰੇ ਵੀ ਹਰਦੀਪ ਤੇਰੇ ਨਾਲ ਗੱਲ ਦੱਸਦਾ, ਮੈਂ ਸੋਚਿਆ ਇਹਦੇ ਬਾਰੇ, ਮੈਂ ਕਿਹਾ ਯਾਰ ਸਬਸਿਡੀ ਦੇ ਦਿੰਦੇ ਨੇ ਹਨਾ, ਵੀ ਹਾਂ ਨਵਾਂ ਬੰਦਾ ਆਉਂਦਾ ਵੀ ਪੰਜਾਹ ਬਕਸਿਆਂ ਦੀ ਸਬਸਿਡੀ ਆ, ਮੰਨ ਕੇ ਚੱਲੋ ਪੰਜਾਹ ਬਕਸਿਆਂ ਦੀ ਆਪਣੀ ਬਾਗਬਾਨੀ ਸਬਸਿਡੀ ਦਿੰਦਾ ਗਾ, ਇਹਦੇ ਪੱਚੀ ਪਰਸੈਂਟ ਜਿਹਦਾ ਲੋਨ ਕਰਾਉਣੇ ਆ, ਜ਼ਮੀਨ ਦੇ ਨੰਬਰਾਂ 'ਤੇ ਹੋਣਾ ਲੋਨ ਤਾਂ, ਠੀਕ ਹੈ, ਉਹਤੇ ਪੱਚੀ ਪਰਸੈਂਟ ਸਬਸਿਡੀ ਆ, ਐਸ ਸੀ ਨੂੰ ਮੰਨ ਲਓ ਤੇਤੀ ਪਰਸੈਂਟ ਆ, ਇਸ ਹਿਸਾਬ ਦੇ ਕੋਈ ਇਹਨਾਂ ਦੇ ਰੂਲ ਹੁੰਦੇ ਨੇ ਅੱਡੋ ਅੱਡ।
ਹਾਂ ਹਾਂ ਜੀ ਹਾਂ ਹਾਂ ਹੂੰ ਜੀ ਜੀ
ਉਹ ਕੀ ਆ, ਮੈਂ ਸੋਚਦਾ ਵੀ ਦਿੱਲੀਓਂ ਇਹ ਵਿਹਲੇ ਬੰਦੇ ਲੱਭਣ ਵਾਸਤੇ ਜਿਹੜੇ ਉਹਨਾਂ ਨੂੰ ਕਮਾ ਕੇ ਦੇਣ, ਇਹ ਤਾਂ ਸਾਡੇ ਵਾਸਤੇ ਸਬਸਿਡੀਆਂ ਬਣਦੀਆਂ ਨੇ। ਵੀ ਰਿੰਕੂ ਹੁਣੇ ਨੂੰ ਇੱਕ ਵਾਰੀ ਪੰਜਾਹ ਬਕਸਿਆਂ ਦੀ ਸਬਸਿਡੀ ਦੇਤੀ
ਹਾਂ ਹਾਂ ਦੇ ਦਿੱਤੀ ਦੇਤੀ, ਹਾਂ ਬਿਲਕੁਲ।
ਦੇਤੀ ਨਾ, ਮੈਂ ਆਪਦਾ ਕਿੱਤਾ ਸ਼ੁਰੂ ਕਰ ਲਿਆ ਤੇ ਉਦੋਂ ਬਾਅਦ ਮੈਂ ਵਗ ਗਿਆ, ਸ਼ਹਿਦ ਕੱਢ ਲਿਆ, ਸ਼ਹਿਦ ਕੱਢ ਕੇ ਰੇਟ ਤਾਂ ਦਿੱਲੀ ਵਾਲਾ ਤੈਅ ਕਰ ਰਿਹਾ ਹੈਗਾ। ਫਿਰ ਅਸੀਂ ਸਬਸਿਡੀਆਂ ਕਿਹਨਾਂ ਵਾਸਤੇ ਹੋਈਆਂ?
ਕਿੰਨਾ ਵਾਸਤੇ ਹੋਈਆਂ?
ਉਹਨਾਂ ਵਾਸਤੇ ਹੋਈਆਂ। ਅਸੀਂ ਤਾਂ ਕੰਮ ਕਰਕੇ ਇੱਕ ਨੌਕਰ ਬਣ ਗਏ, ਸਾਨੂੰ ਉਹਦਾ ਜਦੋਂ ਰੇਟ ਹੀ ਨਹੀਂ ਮਿਲਦਾ ਹੈਗਾ,
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ
ਠੀਕ ਹੈ। ਮੈਂ ਉਹੀ ਗੱਲ ਕਹਿਣਾ ਵੀ ਸਬਸਿਡੀ ਦਾ ਕੋਈ ਗੱਲ ਨਹੀਂ, ਪਰ ਜਿੰਨਾ ਕੰਮ ਕਰਨਾ ਗਾ ਜਿਹੜੇ ਬੰਦਿਆਂ ਨੇ ਕਰਨਾ ਓਨਾ ਕਰ ਲਿਓ, ਜਿੰਨਾ ਤੁਸੀਂ ਆਪ ਪੈਕ ਕਰ ਪੈਕ ਕਰ ਲਓ, ਆਪ ਵੇਚ ਲਓ, ਠੀਕ ਹੈ।
ਹੂੰ ਆਪ ਵੇਚ ਲਓ, ਉਹਨਾਂ ਕੰਮ ਕਰ ਲਓ।
ਅਸੀਂ ਬਥੇਰੇ ਧੱਕੇ ਖਾ ਕੇ ਦੇਖ ਲਏ, ਇਹ ਚੀਜ਼ ਦੇ ਵਿੱਚ ਕੁਝ ਨਹੀਂ ਹੈਗਾ,
ਬਿਲਕੁਲ ਬਿਲਕੁਲ ਬਾਈ, ਜਾਂਦੇ ਜਾਂਦੇ ਮੈਂ
ਠੀਕ ਹੈ। ਕੰਮ ਘੱਟ ਕਰ ਲਓ, ਚਾਹੇ ਆਪਦਾ ਕਰ ਲਓਗੇ ਤਾਂ ਵਧੀਆ ਰਹੋਗੇ, ਨਾਲੇ ਲੋਕਾਂ ਤੱਕ ਸਹੀ ਸ਼ਹਿਦ ਪਹੁੰਚੂਗਾ।
ਜਾਂਦੇ ਹਾਂ ਬਿਲਕੁਲ, ਜਾਂਦੇ ਜਾਂਦੇ ਮੈਂ ਚਾਹੂੰਗਾ ਬਾਈ ਆਪਣਾ ਕੋਈ ਸੰਪਰਕ ਨੰਬਰ ਸਾਂਝਾ ਕਰਨਾ ਚਾਹੂੰ, ਕਿਉਂਕਿ ਨਾ ਬਹੁਤ ਲੋਕ ਅਜਿਹੇ ਹੋਣਗੇ ਇਸ ਕਿੱਤੇ ਪ੍ਰਤੀ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋਣਗੇ ਵੀ ਕਿਸ ਤਰ੍ਹਾਂ ਸ਼ੁਰੂਆਤ ਕਰ ਸਕਦੇ ਆਂਗੇ ਜਾਂ ਫਿਰ ਕੀ ਕੀ ਇਹਦੇ ਫਾਇਦੇ ਹੁੰਦੇ ਨੇਗੇ ਸ਼ਹਿਦ ਦੇ, ਜਾਣਕਾਰੀ ਲੈਣੀ ਚਾਹੁੰਦੇ ਹੋਣਗੇ, ਫੋਨ ਨੰਬਰ ਜ਼ਰੂਰ ਦੱਸ ਦਿਓ ਆਪਣਾ।
ਬਿਲਕੁਲ ਜੀ, ਬਿਲਕੁਲ ਜੀ। ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਇਕੱਤੀ ਤੇਈ ਅੱਠ ਸੌ ਇਕਿਆਸੀ ਮੇਰਾ ਨੰਬਰ ਆ, ਡਿਸਟ੍ਰਿਕਟ ਸੰਗਰੂਰ ਆ, ਪਿੰਡ ਥਾਣਾ ਸ਼ੇਰਪੁਰਾ ਜੀ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਨਿੱਕੂ ਬਾਈ, ਬਹੁਤ ਚੰਗਾ ਗੱਲਬਾਤ ਕਰਕੇ।
ਠੀਕ ਹੈ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਅੱਜ ਸ਼ਹਿਦ ਦੀ ਗੱਲ ਕਰੀ ਹੈਗੀ, ਮੈਨੂੰ ਉਮੀਦ ਹੈ ਕਿ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਸਵਾਲ ਸੀ ਸਾਰੇ ਕਲੀਅਰ ਹੋ ਗਏ ਹੋਣਗੇ, ਕਿਉਂਕਿ ਕਈ ਸਵਾਲ ਅਜਿਹੇ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ interview ਦੇ ਜ਼ਰੀਏ ਕਲੀਅਰ ਕਰਨੇ ਪੈਂਦੇ ਨੇ। ਉਮੀਦ ਇਹੀ ਹੈ, ਅਸੀਂ ਕੋਸ਼ਿਸ਼ ਕਰੀਏ ਕਿ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਸਵਾਲ ਚੱਲਦੇ ਸੀ ਸ਼ਹਿਦ ਨੂੰ ਲੈ ਕੇ ਸਾਰੇ ਕਲੀਅਰ ਹੋਏ ਹੋਣਗੇ। ਉਮੀਦ ਇਹੀ ਹੈ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਬਹੁਤਾ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।